News Reader Punjab ਤੇ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਾਭਾ ਦੀਆਂ ਤਸਵੀਰਾਂ ਹਨ, ਜਿੱਥੇ ਕਿ ਤੜਕਸਾਰ ਇੱਕ ਤੇਜ਼ ਰਫ਼ਤਾਰ ਟਰਾਲੇ ਨੇ ਕਹਿਰ ਮਚਾਤਾ, ਜੋ ਕਿ ਦੁਕਾਨਾਂ ਦੇ ਵਿੱਚ ਆ ਵੜਿਆ, ਜਿੱਥੇ ਕਿ ਲੋਕ ਡਰਦੇ ਹੋਏ ਨਜ਼ਦੀਕ ਦੇ ਲੋਕ ਘਰਾਂ ਵਿੱਚੋਂ ਵੀ ਹੀ ਘਬਰਾ ਕੇ ਘਰਾਂ ਚੋਂ ਬਾਹਰ ਨਿਕਲ ਗਏ। ਨਾਭਾ ਨਜ਼ਦੀਕ ਪਿੰਡ ਬੋੜਾ ਵਿਖੇ ਇੱਕ ਭਿਆਨਕ ਸੜਕੀ ਹਾਦਸੇ ਦੀ ਸੂਚਨਾ ਪ੍ਰਾਪਤ ਹੋਈ ਹੈ। ਤੜਕਸਾਰ ਤੇਜ਼ ਰਫ਼ਤਾਰ ਟਰਾਲੇ ਨੇ ਆਪਣਾ ਸੰਤੁਲਨ ਗਵਾ ਕੇ ਵੱਖ-ਵੱਖ ਚਾਰ ਥਾਵਾਂ ਦਾ ਭਾਰੀ ਨੁਕਸਾਨ ਕੀਤਾ ਹੈ, ਜਿਸ ਵਿੱਚ ਲੋਕਾਂ ਦੇ ਘਰਾਂ ਤੇ ਦੁਕਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜਿਸ ਵਿੱਚ ਲੋਕਾਂ ਦੇ ਘਰਾਂ ਤੇ ਦੁਕਾਨਾਂ ਸ਼ਾਮਲ ਹਨ।
ਆ ਸਾਡੀ ਆ ਮਸ਼ੀਨਰੀ ਅੰਦਰ ਵਾਲੀ ਸਾਰੀ। ਉਹੀ ਮਸ਼ੀਨ ਮਹਿੰਗੀ ਹੈ ਜਿਹੜੀ ਪਈ ਹੈਗੀ।
ਇੱਥੋਂ ਤੱਕ ਕਿ ਦੁਕਾਨਾਂ ਦੇ ਸ਼ਟਰਾਂ ਦੇ ਵੀ ਪਰਖੱਚੇ ਉੱਡ ਗਏ। ਸਥਾਨਕ ਲੋਕਾਂ ਵੱਲੋਂ ਟਰਾਲੇ ਦੇ ਡਰਾਈਵਰ ਤੇ ਨਿੰਦਨੇ ਹੋਣ ਦਾ ਖਾਸਾ ਜਤਾਇਆ ਜਾ ਰਿਹਾ ਹੈ। ਟਰਾਲੇ ਦੇ ਡਰਾਈਵਰ ਨੇ ਵੀ ਕਿਹਾ ਕਿ ਉਹ ਬਿਲਕੁਲ ਠੀਕ ਹੈ ਤੇ ਹੋਏ ਹੋਏ ਮਾਲੀ ਨੁਕਸਾਨ ਦਾ ਭਰਪਾਈ ਕਰਨ ਦੀ ਵੀ ਕੋਸ਼ਿਸ਼ ਕਰੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਗੁਰਪ੍ਰੀਤ ਸਿੰਘ ਬਰਾਸਟ ਦੀ ਨਾਭਾ ਤੋਂ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਰਹੇ ਹੋ ਇਸ ਵੇਲੇ ਉਹ ਮੌਕੇ ਤੇ ਟਰਾਲਾ, ਜਿਸ ਨੇ ਸਵੇਰੇ ਤੜਕਸਾਰ ਨਾਭਾ ਦੇ ਪਿੰਡ ਬੋੜਾ ਵਿਖੇ ਕਹਿਰ ਮਚਾਤਾ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਸਥਾਨਕ ਲੋਕ ਵੀ ਉੱਥੇ ਇਕੱਠੇ ਹੋਏ ਹੋਏ ਹਨ। ਤੁਸੀਂ ਦੇਖ ਸਕਦੇ ਹੋ ਇਹ ਮੰਜ਼ਰ, ਮੌਕੇ ਦਾ ਖੌਫਨਾਕ ਮੰਜ਼ਰ, ਜਿਹਨੇ ਕਿ ਤੜਕੇ ਸਾਰ ਤੜਕਸਾਰ ਲੋਕਾਂ ਦੀਆਂ ਨੀਂਦਰਾਂ ਉਡਾ ਦਿੱਤੀਆਂ। ਇਸ ਵੇਲੇ ਜੇ ਤੁਸੀਂ ਤਸਵੀਰਾਂ ਦੇਖ ਰਹੇ ਹੋ News Reader Punjab ਤੇ, ਇਹ ਪਿੰਡ ਨਾਭਾ ਕਸਬਾ ਦੇ ਨਜ਼ਦੀਕ ਪਿੰਡ ਬੋੜਾ ਵਿਖੇ ਦੀਆਂ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਅੱਜ ਸਵੇਰੇ ਤੜਕਸਾਰ ਦਾ ਜੋ ਹਾਦਸਾ ਹੋਇਆ ਹੈ ਟਰਾਲੇ ਦੇ ਨਾਲ, ਜੋ ਟਰਾਲਾ ਤੇਜ਼ ਰਫ਼ਤਾਰ ਦੇ ਨਾਲ ਇੱਕ ਦੁਕਾਨਾਂ ਦੇ ਵਿੱਚ ਆ ਵੜਿਆ। ਤੁਸੀਂ ਇਸ ਵੇਲੇ ਜੋ ਮੌਕੇ ਤੇ ਤਸਵੀਰਾਂ ਦੇਖ ਰਹੇ ਹੋ, ਇਹ News Reader Punjab ਦੇ ਪੱਤਰਕਾਰ ਗੁਰਪ੍ਰੀਤ ਸਿੰਘ ਵੱਲੋਂ ਮੌਕੇ ਤੇ ਜਾ ਕੇ ਲਈਆਂ ਗਈਆਂ ਤਸਵੀਰਾਂ ਹਨ। ਇਸ ਵੇਲੇ ਜੋ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ, ਇਹ ਨਾਭੇ ਦੀਆਂ ਤਸਵੀਰਾਂ ਹਨ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਟਰਾਲੇ ਵੱਲੋਂ ਇਹ ਸਵੇਰੇ ਤੜਕਸਾਰ ਜੋ ਹਾਦਸਾ ਹੋਇਆ, ਦੱਸਿਆ ਜਾ ਰਿਹਾ ਹੈ ਤਕਰੀਬਨ 3 ਵਜੇ ਦੇ ਕਰੀਬ ਇਹ ਹਾਦਸਾ ਹੋਇਆ, ਜਦੋਂ ਕਿ ਗੂੜ੍ਹੀ ਨੀਂਦ ਦੇ ਵਿੱਚ ਲੋਕ ਆਪਣੇ ਘਰਾਂ ਵਿੱਚ ਸੁੱਤੇ ਹੋਏ ਸਨ। ਗੁਰਪ੍ਰੀਤ ਸਿੰਘ ਬਰਾਸਟ ਦੀ ਵਿਸ਼ੇਸ਼ ਰਿਪੋਰਟ।
ਹਾਂਜੀ,
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਟਰਾਲਾ?
ਤੜਕੇ 3 ਵਜੇ ਲੱਗਿਆ ਜੀ।
ਅੱਛਾ, ਕੀ ਕਰਦੇ ਸੀ ਉਸ ਟਾਈਮ? ਸੁੱਤੇ ਪਏ?
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇ ਨੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਠੀਕ ਹੈ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ।
ਠੀਕ ਹੈ।
ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ, ਕਿੱਥੇ ਦਾ ਹੈ ਟਰਾਲੇ ਆਇਆ?
ਇਹਦਾ ਜਦੇ ਦੇ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ, ਠੀਕ।
ਆਹ ਮਸ਼ੀਨਰੀ ਦੇਖ ਲਓ ਤੁਸੀਂ, ਸਾਡਾ ਤਾਂ ਛੱਡਿਆ ਹੀ ਕੁਛ ਨਹੀਂ।
ਇਹ ਦੁਕਾਨਾਂ ਵੀ ਤੁਹਾਡੀਆਂ ਨੇ ਸਾਰੀਆਂ? ਇਹ ਕਿਰਾਏ ਤੇ ਦਿੱਤੀਆਂ ਹੋਈਆਂ ਨੇ?
ਹਾਂਜੀ ਹਾਂ, ਤਿੰਨੇ ਦੁਕਾਨਾਂ ਨੇ ਆਪਣੇ। ਹਾਂਜੀ
ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ ਜੇ ਮਸ਼ੀਨਰੀ ਵੀ ਗਈ ਹਨਾ, ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ।
ਹਾਂ ਜੀ, ਹਾਂ, ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ। ਹਾਂਜੀ ਹਾਂ, ਹਾਂਜੀ ਹਾਂ,
ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ।
ਜਾ ਸਕਦੀ ਜੀ, ਕੀ ਪਤਾ ਉਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ।
ਠੀਕ ਹੈ, ਠੀਕ ਹੈ।
ਹੂੰ।
ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ?
ਹਾਂ ਜੀ, ਹੈਗੇ ਉਰੇ ਨੇ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ, ਸਾਡਾ ਸਮਾਰਨਾ ਚਾਹੀਦਾ।
ਅੱਛਾ, ਠੀਕ ਹੈ,
ਹਾਂਜੀ ਹਾਂ।
ਸਿੰਘ ਜੀ, ਰਣਜੀਤ ਸਿੰਘ ਜੀ।
ਠੀਕ। ਹਾਂਜੀ, ਰਣਜੀਤ ਸਿੰਘ ਜੀ, ਜਿਹੜੀ ਆ ਦੁਕਾਨ ਹੈ ਤੁਹਾਡੀ ਹੈ ਸਟੂਡੀਓ?
ਹਾਂਜੀ ਹਾਂਜੀ, ਸਟੂਡੀਓ ਜੀ ਮੇਰਾ ਜੀ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਸਟੂਡੀਓ ਜੀ ਕਰਦਾ ਵੀਰ ਜੀ।
ਫੋਟੋਗ੍ਰਾਫਰੀ।
ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ ਦਾ?
ਵੀਰ ਜੀ ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦੀਦੀ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ, ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਹਾਂਜੀ ਹਾਂਜੀ। ਵੀਰ ਜੀ 3 ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਟਰਾਲਾ ਮਾਰਿਆ।
ਹਾਂਜੀ ਵੀ ਵੀਰੇ ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ, ਤੱਕ ਨੁਕਸਾਨ ਵੱਧ ਹੋ ਸਕਦਾ ਸੀਗਾ।
ਠੀਕ ਹੈ, ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ ਸੀ। ਅੱਛਾ, ਨੁਕਸਾਨ ਵੱਡਾ। ਹੁਣ ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਿਲਾਈਏ?
ਦੇਖੋ ਜੀ ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਆਪਾਂ ਕਹਿ ਸਕਦੇ ਜੀ।
ਠੀਕ ਹੈ,
ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ,
ਹਾਂਜੀ, ਇਸ ਤਾਂ ਪ੍ਰਸ਼ਾਸਨ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਹਾਂ ਠੀਕ ਹੈ। ਕੀ ਨਾਮ ਹੈ ਜੀ?
ਕੁਲਵੰਤ ਸਿੰਘ ਹੈ ਜੀ।
ਤੁਸੀਂ ਕਿੱਥੋਂ?
ਮੇਰਾ ਸੁੱਖੇ ਵਾਲਾ ਪਿੰਡ ਹੈ ਜੀ।
ਬੋੜਾ ਪਿੰਡ ਕੀ ਕਰਨਾ ਹੈ?
ਮੇਰੀ ਸਿਸਟਰ ਹੈ ਜੀ, ਮੈਨੂੰ ਫੋਨ ਗਿਆ ਸਵੇਰੇ।
ਜਿਹੜਾ ਟਰਾਲਾ ਵੱਜਿਆ, ਘਰ ਬੰਨਾ ਦੁਕਾਨਾਂ ਢਾਈਆਂ ਨੇ, ਇਹਦੇ ਤੁਹਾਡੀ ਸਿਸਟਰ ਦੀਆਂ ਦੁਕਾਨਾਂ?
ਹਾਂਜੀ, ਮੇਰੀ ਸਿਸਟਰ ਦੇ ਨੇ।
ਅੱਛਾ, ਕਦੋਂ ਪਤਾ ਲੱਗਦਾ ਸਾਰੀ ਗੱਲ?
ਸਵੇਰੇ 4 ਵਜੇ ਪਤਾ ਲੱਗਿਆ ਜੀ।
ਸਵੇਰੇ 4 ਵਜੇ। ਫਿਰ ਇੱਕੋ ਲਖਤ ਡਰ ਦਾ ਮਾਹੌਲ ਹੋ ਗਿਆ ਉੱਪਰ ਪਰਿਵਾਰ।
ਇੱਕੋ ਲਖਤ ਹੈ ਜੀ ਸਾਰਾ ਪਰਿਵਾਰ।
ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੀ ਕਰਦੇ ਵੀ ਇਹਨਾਂ ਦਾ ਨੁਕਸਾਨ ਆ ਭਰਪਾਈ ਹੋਵੇ ਇਹਨਾਂ ਦੀ।
ਠੀਕ ਹੈ। ਕੀ ਨਾਮ ਹੈ ਵੀਰੇ?
ਜਗਦੀਪ ਸਿੰਘ ਜੀ।
ਜਗਦੀਪ ਜੀ, ਕਦੋਂ ਪਤਾ ਲੱਗਦਾ ਜੋ ਇਹ ਟਰਾਲਾ ਦੁਕਾਨਾਂ 'ਚ ਆ ਕੇ ਵੱਜਦਾ ਹੈ, ਤੇ ਕਦੋਂ ਪਤਾ ਲੱਗਦਾ?
ਹਾਂ ਬਸ
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ
ਦੁਕਾਨਦਾਰ ਆ ਖੜਿਆ ਜੀ।
ਹੂੰ
ਅਚਾਨਕ ਹੀ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ।
ਹੂੰ
ਰਾਤ ਤਕਰੀਬਨ 3 ਕੁ ਵਜੇ ਦੀ ਗੱਲ ਹੈ ਜੀ।
ਅੱਛਾ, ਠੀਕ ਹੈ, 3-4 ਵਜੇ ਦੀ ਦੱਸ ਰਹੇ ਨੇ।
3 ਵਜੇ ਦਾ ਜੀ।
ਹਾਂਜੀ,
ਠੀਕ ਹੈ, ਤੁਹਾਨੂੰ ਕਦੋਂ ਪਤਾ ਲੱਗਿਆ? ਫੋਨ ਗਿਆ ਜਾਂ ਆਪ ਆ ਗਏ ਤੁਸੀਂ?
ਨਹੀਂ ਇਸ ਤਾਂ ਹੀ ਆਪ ਹੀ ਆਏ ਆ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ।
ਅੱਛਾ, ਕੀ ਮੰਗ ਕਰਦੇ ਹੋ ਪਰਿਵਾਰ ਲਈ, ਕੀ ਮੰਗ ਕਰ ਰਹੇ ਹੋ? ਬੜਾ ਹਾਦਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੁੰਦਾ।
ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ।
ਹੂੰ
ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ, ਇਹ ਮਦਦ ਚਲੋ ਚਾਹੀਦੀ ਇਹਨਾਂ ਨੂੰ ਜੀ, ਇਹ ਚੀਜ਼ ਦੀ ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ ਜੀ।
ਹੂੰ ਅੱਛਾ,
ਹਾਂਜੀ।
ਇੰਦਰਪਾਲ।
ਕਿੱਥੋਂ ਤੁਸੀਂ?
ਰਤੀਆ ਤੋਂ।
ਟਰਾਲਾ ਕਿੱਥੇ ਦਾ?
ਰਤੀਏ ਦਾ ਜੀ।
ਰਤੀਏ ਦਾ। ਚਲਾਉਣੇ ਹੋ ਆਪਣਾ?
ਆਪਣਾ ਹੀ ਹੈ ਜੀ।
ਆਪਣਾ ਹੀ ਹੈ। ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਇੱਧਰ ਦੇਖੋ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਟਰਾਲਾ ਗਾ ਵੱਜਿਆ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਤਾਂ ਕਿਵੇਂ ਕਿ ਵੱਜਿਆ, ਕਾਰਨ ਕੀ ਹੋਏ?
ਇਹ ਵੀਰੇ ਨੀਂਦ ਕੀ ਨਾਮ ਹੈ, ਝਪਕ ਲੱਗ ਗਈ ਸੀ ਨੀਂਦ ਦੀ।
ਅੱਛਾ।
ਅਤੇ ਕੰਟਰੋਲ ਨਹੀਂ ਹੋਇਆ ਅਤੇ ਟਰਾਲੀ ਖਿੱਚ ਕੇ ਲੈ ਗਈ ਜੀ।
ਕੰਟਰੋਲ ਨਹੀਂ ਹੋਇਆ। ਹਾਂਜੀ।
ਟਰਾਲੀ ਖਿੱਚ ਕੇ ਲੈ ਗਈ, ਬ੍ਰੇਕ ਮਾਰੀ ਸੀ ਗੱਡੀ ਨੂੰ ਅਤੇ ਬ੍ਰੇਕ ਲੱਗੇ ਨਹੀਂ।
ਹਾਂਜੀ। ਅੱਛਾ, ਟਰਾਲਾ ਪਿਛਲੇ ਬੈਕ ਖਿੱਚ ਕੇ ਲੈ ਗਈ।
ਪੈਡਲ, ਹਾਂ, ਟਰਾਲੀ ਨੇ ਧੱਕ ਮਾਰਤੀ।
ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ? ਵਿੱਚ ਲੈ ਲਓ ਥੋੜ੍ਹਾ ਜਿਹਾ ਮੋਬਾਈਲ ਕਲਿੱਕ।
ਨੁਕਸਾਨ ਆ ਰਹੇ ਨੇ ਬ੍ਰਦਰ।
ਅੱਛਾ।
ਹਾਂ।
ਅੱਛਾ।
ਕਰਾਂਗੇ ਜੀ।
ਅੱਛਾ, ਠੀਕ ਹੈ। ਤੇ ਕੀ ਕੀ ਲੱਗਦਾ ਕੀ ਹੈ ਵੀ ਕੋਈ ਖਾਧਾ ਪੀਤਾ ਤਾਂ ਨਹੀਂ ਹੋਇਆ ਸੀ?
ਨਾ ਨਾ।
ਅੱਛਾ, ਵੈਸ਼ਨੂੰ।
ਵੈਸ਼ਨੂੰ ਹੈਗਾ।
ਨੀਂਦ।
ਨੀਂਦ ਵੈਰ ਕੀ ਨਾਮ ਲੈਂਦਾ, ਪਰਸੋਂ ਰਾਤ ਘਰੇ ਹੀ ਹੈਗੇ ਸੀ ਅਤੇ ਘਰੇ ਨੀਂਦ ਨੂੰਦ ਪੂਰੀ ਕਰਕੇ ਚੱਲੇ ਹੋਏ ਸੀ ਬਈ।
ਅੱਛਾ। ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਿਵਾਰ ਦਾ, ਜੇ ਦਿਨੇ ਇਹ ਕੰਮ ਹੋਇਆ ਹੁੰਦਾ ਕਿੱਡਾ ਨੁਕਸਾਨ ਸੀ, ਜਾਨਾਂ ਜਾ ਸਕਦੀਆਂ ਸੀ ਜੇ ਦਿਨੇ ਇਹ ਕਾਂਡ ਹੋਇਆ।
ਹੂੰ। ਹਾਂ।
ਫਿਰ ਨੀਂਦੇ ਕਿਉਂ ਚਲਾਉਣੇ ਹੋ?
ਨੀਂਦਰੇ ਚਲਾਉਂਦੇ ਨਹੀਂ ਵੀਰੇ, ਬਾਈ ਚਾਂਸ ਮੈਂ ਹੁਣੇ ਚੱਲਿਆ ਹੀ ਸੀ, ਮਤਲਬ ਕਿ 15-20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋਲ ਹੋਟਲ ਤੋਂ।
ਕਿੱਥੋਂ? ਅੱਛਾ।
ਹਾਂ, ਚਾਹ ਚੂਹ ਪੀ ਕੇ ਅਤੇ 15-20 ਮਿੰਟ ਪਹਿਲਾਂ ਚੱਲਿਆ, 15 ਮਿੰਟ ਹੀ ਹੋਏ ਸੀ ਸਿਰਫ।
ਅੱਛਾ। ਹੂੰ। ਅੱਛਾ।
ਹਾਂ, ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ।
ਓਕੇ। ਨਹੀਂ, ਗੱਲ ਤਾਂ ਪ੍ਰੂਫ ਦੀ ਤਾਂ ਚਲੋ ਠੀਕ ਹੈ, ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ, ਉਹ ਆ ਰਿਹਾ ਪਰਿਵਾਰ ਆ ਰਿਹਾ?
ਹਾਂ। ਹਾਂ, ਆ ਰਿਹਾ ਜੀ।
ਅੱਛਾ, ਕੁਛ ਕਿਹਾ ਤਾਂ ਨਹੀਂ ਇਹਨਾਂ ਨੇ?
ਨਾ ਨਾ, ਕੁਛ ਨਹੀਂ।
ਕੁਛ ਨਹੀਂ ਕਿਹਾ, ਠੀਕ ਹੈ। ਸੱਟ ਤੁਹਾਡੇ ਕਿੱਥੇ ਮਾੜੀ ਮੋਟੀ?
ਮਾੜੀ ਮੋਟੀ।
ਢਿੱਡ 'ਚ ਕਹਿੰਦੇ ਦਰਦ ਹੈ?
ਬਾਥਰੂਮ ਵਾਲੀ ਥਾਂ 'ਤੇ ਲੱਗੀ ਆ।
ਅੱਛਾ, ਚਾਹ ਪਿਆਈ ਇਹਨਾਂ ਨੇ?
ਹਾਂ।
ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ, ਹੈ ਨਾ?
ਆਹ ਵੇਖੋ, ਬੈਠਾ ਇਹਨਾਂ ਦੇ ਘਰੇ ਜੀ।
ਠੀਕ।